ਸੱਚੇ ਪਾਤਸ਼ਾਹ, ਮੈਂ ਕਹਿੰਦੀ ਮਹਾਰਾਜ ਸਭ ਨੂੰ ਸਿੱਖੀ ਸਿਦਕ ਬਖਸ਼ੇ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਮਹਾਰਾਜ, ਸੋਹਣੇ ਹੱਥਾਂ ਨਾਲ ਸੋਹਣੀਆਂ ਅਸੀਸਾਂ ਦੇਣ ਸੰਗਤ ਨੂੰ, ਤਾਂ ਕਿ ਅਸੀਂ ਉਹਨਾਂ ਦੇ ਕਦਮਾਂ ਤੇ ਚੱਲ ਸਕੀਏ, ਸਿਮਰਨ ਕਰੀਏ ਉਹਨਾਂ ਦਾ। ਬਸ ਇਹੀ ਅਰਦਾਸ ਆ।
ਮੈਂ ਦੇਖ ਰਿਹਾ ਗੱਲ ਕਰਦੇ ਕਰਦੇ ਕਿਤੇ ਨਾ ਕਿਤੇ ਤੁਹਾਨੂੰ ਉਹ ਦਰਦ, ਬਹੁਤ ਦਰਦ ਹੋ ਰਿਹਾ, ਤੁਹਾਡੀ ਅੱਖਾਂ ਵੀ ਬਹੁਤ ਜ਼ਿਆਦਾ ਭਰ ਆਈ ਆ।
ਹਾਂਜੀ, ਬਸ ਆਹੀ ਆ ਵੀ ਹੁਣ ਮੈਂ ਕੁਛ ਨਹੀਂ ਬੋਲ ਪਾਉਂਗੀ ਕਿਉਂਕਿ।
ਸੋ ਬਿਲਕੁਲ ਹਰ ਅੱਖ ਦੇ ਵਿੱਚ ਜੇਕਰ ਆਪਾਂ ਗੱਲ ਕਰ ਲਈਏ, ਇਹ ਸਮਾਂ ਅਜਿਹਾ ਚੱਲ ਰਿਹਾ, ਹਰ ਅੱਖ ਜਿਹੜੀ ਹੈ ਉਰੇ ਨਮ ਹੋ ਜਾਂਦੀ ਹੈ ਜਦੋਂ ਦਰਸ਼ਨਾਂ ਲਈ ਪਹੁੰਚਦੇ ਹਾਂ, ਕਿਉਂਕਿ ਕਿਹੋ ਜਿਹਾ ਵਕਤ ਰਿਹਾ ਹੋਏਗਾ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਨੀਹਾਂ ਦੇ ਵਿੱਚ, ਉਹ ਵਕਤ ਉਹੀ ਚੱਲ ਰਿਹਾ, ਚਿਣਾ ਦਿੱਤਾ ਗਿਆ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਵੀਰੇ, ਸਤਿ ਸ਼੍ਰੀ ਅਕਾਲ ਤਾਂ ਬੋਲ ਦਿਓ। ਦੇਖੋ ਜੀ, ਇਹ ਵੀ ਦੇਖੋ, ਚਲੋ ਸਿੰਘ ਨੇ ਸਾਡੇ ਪੰਜਾਬ ਦੇ ਨੌਜਵਾਨ ਨੇ, ਤਾਂ ਸਤਿ ਸ਼੍ਰੀ ਅਕਾਲ ਕਿਹਾ ਤਾਂ ਮੁੜ ਕੇ ਉਹਨਾਂ ਕੋਲ ਸਤਿ ਸ਼੍ਰੀ ਅਕਾਲ ਵੀ ਨਹੀਂ ਕਿਹਾ ਜਾ ਰਿਹਾ। ਚਲੋ ਫਤਿਹਗੜ੍ਹ ਸਾਹਿਬ ਦੀ ਉਸ ਧਰਤੀ ਤੇ ਖੜ੍ਹੇ ਹਾਂ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਜਿਹੜਾ ਹੈ ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ ਸੀਗਾ। ਸੋ ਗੱਲ ਕਰ ਲੈਂਦੇ ਹਾਂ, ਜਿਹੜੇ ਉਰੇ ਸ਼ਰਧਾਲੂ ਆਏ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਬਾਬਾ ਜੀ, ਕਿੱਥੋਂ ਆਏ ਹੋ? ਲੋਕਲ ਹੀ ਹੋ ਕਿੱਥੋਂ ਦੀ?
ਲੋਕਲ ਹੈ ਜੀ।
ਲੋਕਲ। ਬਾਬਾ ਜੀ, ਅੱਜ ਦਰਸ਼ਨਾਂ ਲਈ ਆਏ ਹੋ, ਰੂਟੀਨ ਆਉਂਦੇ ਹੋ ਜੀ?
ਹਾਂਜੀ, ਆਹ ਹਰੇਕ ਸੰਡੇ ਆ ਜਾਂਦੇ ਜੀ।
ਕੀ ਕਹੋਗੇ ਜੀ, ਅੱਜ ਜਿਹੜੇ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਕਿਸ ਤਰ੍ਹਾਂ ਨਾਲ ਦੇਖਦੇ ਹੋ?
ਹਾਂਜੀ, ਬਹੁਤ ਠੀਕ ਹੈ ਜੀ, ਇਹ ਗੁਰੂ ਮਹਾਰਾਜ ਦੀ ਦੇਣ ਹੈ ਜੀ ਇਹ ਸਿੱਖਾਂ ਨੂੰ।
ਹੂੰ ਤਕਲੀਫ ਹੁੰਦੀ ਹੈ ਜਿਹੜੇ ਦਿਨ ਆਉਂਦੇ ਜੀ, ਜਦੋਂ ਆਪ ਉਹਦੇ ਠੰਡੀਆਂ ਰੁੱਤਾਂ ਜਦੋਂ ਜਿੰਦਾ ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ ਸੀਗਾ, ਉਹ ਯਾਦਾਂ ਅੱਜ ਤਾਜ਼ੀਆਂ ਹੋਈਆਂ ਨੇ ਕਿਤੇ?
ਹਾਂਜੀ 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 ਜ਼ਰੂਰ ਤਾਜ਼ੀਆਂ ਹੁੰਦੀਆਂ ਜੀ। ਉਹ ਦਿਨ ਜ਼ਰੂਰ ਚੇਤੇ ਆਉਂਦੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੇ ਮਾਤਾ ਗੁਜਰ ਕੌਰ ਜੀ ਇੱਥੇ ਉਹਨਾਂ ਨੂੰ ਸ਼ਹੀਦੀ ਦਿੱਤੀ ਗਈ।
ਜੀ ਜੀ ਭਾਜੀ, ਜੀ ਜੀ ਜੀ,
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਅੱਜ ਤੁਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ ਹੋ, ਲੋਕਲ ਹੋ ਜੀ?
ਨਹੀਂ, ਅਸੀਂ ਦਿੱਲੀ ਤੋਂ ਹਾਂ।
ਦਿੱਲੀ ਤੋਂ ਆਏ ਹੋ।
ਹਾਂਜੀ।
ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਅੱਜ ਉਹ ਦਿਨ ਫੇਰ ਇੱਕ ਵਾਰ ਚੇਤੇ ਆਉਂਦੇ ਆ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਜ਼ਿੰਦਾ ਚਿਣਾ ਦਿੱਤਾ ਗਿਆ ਸੀਗਾ?
ਹਾਂਜੀ। ਜੀ ਬਿਲਕੁਲ, ਇਸ ਤੋਂ ਪਹਿਲੇ ਅਸੀਂ ਬਿਬਾਨ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਆਏ। ਉੱਥੇ ਜਦੋਂ ਅਸੀਂ ਥੜਾ ਦੇਖਿਆ ਜਿੱਥੇ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰੀ ਜੀ ਦਾ ਧੜ ਰੱਖਿਆ ਗਿਆ, ਫਿਰ ਉਹਨਾਂ ਨੂੰ ਸੰਸਕਾਰ ਵਾਸਤੇ ਜੋਤੀ ਸਰੂਪ ਲੈ ਕੇ ਜਾਇਆ ਗਿਆ। ਔਰ ਜਿਸ ਤਰ੍ਹਾਂ ਦੀ ਠੰਡ ਵੀ ਇਸ ਟਾਈਮ ਹੋਈ ਪਈ ਹੈ ਨਾ, ਤੇ ਉਹ ਚੀਜ਼ਾਂ ਯਾਦ ਆਉਂਦੀਆਂ ਨੇ ਕਿ ਸਾਡੇ ਕੋਲ ਤਾਂ ਸਾਰਾ ਕੁਝ ਹੈ, ਸ਼ਾਲ ਨੇ, ਮੋਟੇ ਕੱਪੜੇ ਨੇ, ਸਭ ਹੈਗਾ। ਉਹਨਾਂ ਕੋਲ ਕੁਝ ਵੀ ਨਹੀਂ ਸੀ, ਪੈਰਾਂ 'ਚ ਪਾਉਣ ਵਾਸਤੇ ਕੁਝ ਵੀ ਨਹੀਂ ਸੀ, ਔਰ ਉਹਨਾਂ ਨੇ ਸਭ ਕੁਝ ਸਾਡੇ ਲਈ ਕੀਤਾ।
ਹੂੰ ਹੂੰ
ਤਾਂ ਹਾਂ, ਇੱਥੇ ਆ ਕੇ ਸਾਰਾ ਕੁਛ ਯਾਦ ਆਉਂਦਾ ਦੁਬਾਰਾ।
ਉਹ ਉਹ ਠੰਡੇ ਬੁਰਜ ਉਹ ਸਥਾਨ ਦੇ ਉੱਤੇ ਦਰਸ਼ਨ ਕੀਤੇ ਜਿੱਥੇ ਉਹ ਸਰਦ ਰਾਤਾਂ ਦੇ ਵਿੱਚ ਹਨਾ ਖਾਣ ਨੂੰ ਕੁਛ ਨਹੀਂ ਸੀ, ਖਾਣ ਨੂੰ ਕੁਛ ਨਹੀਂ ਸੀਗਾ, ਪਰ ਲੇਕਿਨ ਉਹਨਾਂ ਨੇ ਸਿਦਕ ਨਹੀਂ ਹਾਰਿਆ, ਲੇਕਿਨ ਆਪਣੇ ਧਰਮ ਦੇ ਪਿੱਛੇ ਨਿੱਕੇ ਬੱਚਿਆਂ ਨੇ ਆਪਣੀ ਜਿਹੜੀ ਸ਼ਹੀਦੀ ਦੇ ਦਿੱਤੀ।
ਜੀ ਹਾਂਜੀ, ਬਿਲਕੁਲ ਬਿਲਕੁਲ। ਇਸ ਟਾਈਮ ਆਪਾਂ ਦੇਖਦੇ ਹਾਂ ਕਿੰਨੀ ਜੀ ਹਾਂਜੀ ਜੀ ਬਿਲਕੁਲ, ਜਿੱਦਾਂ ਤੁਸੀਂ ਕਿਹਾ ਖਾਣ ਵਾਸਤੇ ਕੁਝ ਵੀ ਨਹੀਂ ਸੀਗਾ, ਬਟ ਹੁਣ ਦੇਖਦੇ ਹਾਂ ਕਿ ਇਹ ਉਹਨਾਂ ਦੀ ਕਿਰਪਾ ਸਦਕਾ ਹੀ ਹੈ। ਆਪਾਂ ਕਿਸੇ ਸਾਈਡ ਤੋਂ ਵੀ ਆ ਰਹੇ ਹਾਂ, ਤੀਹ ਕਿਲੋਮੀਟਰ ਪੱਚੀ ਕਿਲੋਮੀਟਰ ਤੱਕ ਲੰਗਰ ਹੀ ਲੰਗਰ ਚੱਲ ਰਹੇ ਨੇ ਸਾਡੇ ਵਾਸਤੇ, ਹੈ ਨਾ। ਇਹ ਉਹਨਾਂ ਦੀ ਦਿੱਤੀ ਹੋਈ ਦੇਣ ਹੀ ਹੈ ਜੋ ਅਸੀਂ ਅੱਜ ਮਾਣ ਰਹੇ ਹਾਂ, ਸਾਰੀ ਚੀਜ਼ਾਂ, ਸਾਰੇ ਸੁੱਖ ਮਾਣ ਰਹੇ ਹਾਂ। ਬਟ ਉਹਨਾਂ ਕੋਲੇ ਕੋਈ ਵੀ ਸੁੱਖ ਨਹੀਂ ਸੀ ਔਰ ਉਹਨਾਂ ਦੀ ਉਮਰ ਵੀ ਇੰਨੀ ਕੁਝ ਖਾਸ ਨਹੀਂ ਸੀਗੀ ਜੇ ਆਪਾਂ ਆਪਣੇ ਹਿਸਾਬ ਨਾਲ ਗੱਲ ਕਰੀਏ ਤੇ। ਬਟ ਇਹ ਉਹਨਾਂ ਦੇ ਗੁਰੂ ਪਿਤਾ ਮਾਤਾ ਗੁਜਰ ਕੌਰ ਜੀ ਦੀ ਸਿੱਖਿਆ ਸੀ ਜੋ ਸਾਨੂੰ ਵੀ ਅੱਜ ਇੰਨਾ ਕੁਝ ਸਿਖਾਇਆ ਉਹਨਾਂ ਨੇ।
ਛੋਟਾ ਭਰਾ ਆਪਣੇ ਵੱਡੇ ਵੀਰ ਨੂੰ ਕਹਿ ਰਿਹਾ ਕਿ ਵੀਰ ਮੈਂ ਆਇਆ ਤੁਹਾਡੇ ਤੋਂ ਬਾਅਦ ਆ, ਲੇਕਿਨ ਮੈਂ ਜਾਣਾ ਤੁਹਾਡੇ ਤੋਂ ਪਹਿਲਾਂ।
ਜੀ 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 ਬਿਲਕੁਲ। ਇਹ ਉਹੀ ਮੈਂ ਤੁਹਾਨੂੰ ਕਹਿੰਦੀ ਹਾਂ, ਮਾਤਾ ਗੁਜਰ ਕੌਰ ਜੀ ਨੇ ਠੰਡੇ ਬੁਰਜ ਵਿੱਚ ਬਹਿ ਕੇ ਜੋ ਬੱਚਿਆਂ ਨੂੰ ਸਿੱਖਿਆਵਾਂ ਦਿੱਤੀਆਂ ਨੇ, ਬੱਚੇ ਉਸ ਚੀਜ਼ 'ਤੇ ਪੂਰੇ ਖਰੇ ਉਤਰੇ। ਔਰ ਕਿਤੇ ਨਾ ਕਿਤੇ ਸਾਡੇ ਲਈ ਵੀ ਇਹ ਸੇਧ ਹੈ ਕਿ ਸਾਨੂੰ ਵੀ ਪੰਥ ਲਈ ਕੁਝ ਕਰਨਾ ਚਾਹੀਦਾ ਹੈ। ਅੱਜ ਮੈਂ ਦੇਖਦੀ ਹਾਂ ਬਹੁਤ ਸਾਰੇ ਇੱਥੇ ਲੋਕ ਜੇ ਜੋ ਮਤਲਬ ਉਹਨਾਂ ਦੇ ਨਾਮ ਦੇ ਪਿੱਛੇ ਸਿੰਘ ਹੈ, ਦਰਸ਼ਨ ਕਰਨ ਆ ਰਹੇ ਨੇ, ਪਰ ਦਾੜੀ ਕੇਸ ਉਹਨਾਂ ਦੇ ਨਹੀਂ ਹੈਗੇ। ਉਸ ਚੀਜ਼ ਨੂੰ ਦੇਖ ਕੇ ਥੋੜ੍ਹਾ ਜਿਹਾ ਹਿਰਦਾ ਜਿਹੜਾ ਹੈ ਉਹ ਦੁਖੀ ਹੁੰਦਾ ਹੈ। ਪਰ ਠੀਕ ਹੈ, ਗੁਰੂ ਸਾਹਿਬ ਸਾਰਿਆਂ ਨੂੰ ਸੁਮੱਤ ਬਖਸ਼ਣ। ਉਹ ਅਗਰ ਉਹ ਇੱਥੇ ਦਰਸ਼ਨ ਕਰਨ ਆ ਰਹੇ ਨੇ ਤੇ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਉਹ ਚੀਜ਼ ਹੋਏ, ਪੈਦਾ ਹੋਏ, ਪ੍ਰਗਟ ਹੋਏ, ਤਾਂ ਜੋ ਦੁਬਾਰਾ ਸਿੰਘ ਸਜਣ। ਮੈਂ ਤਾਂ ਬਸ ਇੰਨਾ ਹੀ ਕਹਿਣਾ ਚਾਹੁੰਦੀ।
ਕੁਝ ਅਜਿਹੇ ਵੀ ਨੇ ਜੋ ਆਪਣੇ ਦੇਸ਼ ਦੀ ਧਰਤੀ ਛੱਡ ਕੇ ਵਿਦੇਸ਼ਾਂ ਵੱਲ ਨੂੰ ਤੁਰ ਜਾਂਦੇ।
ਜੀ ਬਿਲਕੁਲ। ਦੇਖੋ, ਸਾਰਿਆਂ ਦੀਆਂ ਕੋਈ ਨਾ ਕੋਈ ਮਜਬੂਰੀਆਂ ਹੁੰਦੀਆਂ ਨੇ ਕਿ ਉਹਨਾਂ ਨੂੰ ਆਪਣਾ ਘਰ ਛੱਡ ਕੇ ਜਾਣਾ ਪੈਂਦਾ। ਆਪਣੀ ਖੁਸ਼ੀ ਨਾਲ ਕੋਈ ਵੀ ਨਹੀਂ ਜਾਂਦਾ, ਕੋਈ ਨਾ ਕੋਈ ਮਜਬੂਰੀਆਂ ਹੁੰਦੀਆਂ ਨੇ। ਬਟ ਹਾਂ, ਇਹ ਹੈ ਕਿ ਕਿਤੇ ਨਾ ਕਿਤੇ ਮੈਂ ਇਹ ਕਹਿ ਸਕਦੀ ਹਾਂ, ਜਿਹੜੇ ਬਾਹਰ ਬੈਠੇ ਨੇ ਸਿੰਘ, ਉਹ ਵੀ ਆਪਣੀ ਸਿੱਖੀ ਨਾਲ ਪੂਰੇ ਜੁੜੇ ਹੋਏ ਨੇ। ਅਗਰ ਮੈਂ ਪੰਜਾਬ ਦੇ ਯੂਥ ਦੀ ਗੱਲ ਕਰਾਂ, ਉਹਨਾਂ ਦੇ ਕੰਪੈਰੀਜ਼ਨ ਵਿੱਚ ਜਿਹੜਾ ਬਾਹਰ ਦਾ ਯੂਥ ਹੈ ਉਹ ਕਾਫੀ ਜ਼ਿਆਦਾ ਸਿੱਖੀ ਸਰੂਪ ਦੇ ਵਿੱਚ ਹੈ ਔਰ ਸਿੱਖੀ ਨਾਲ ਜੁੜਿਆ ਹੋਇਆ। ਸੋ ਕਿ ਆਪਾਂ ਕਿਹੜੀ ਜਗ੍ਹਾ 'ਤੇ ਰਹੀਏ ਮੈਟਰ ਨਹੀਂ ਕਰਦਾ, ਆਪਾਂ ਆਪਣੇ ਜਿਹੜੇ ਆਪਣਾ ਧਰਮ ਹੈ ਉਹਦੇ ਨਾਲ ਆਪਾਂ ਜੁੜ ਕੇ ਰਹੀਏ, ਉਹ ਮੈਟਰ ਕਰਦਾ ਹੈ।
ਦਿੱਲੀ ਤੋਂ ਸਪੈਸ਼ਲ ਦਰਸ਼ਨਾਂ ਲਈ ਆਏ ਸੀਗੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਸੋ ਹੋਰ ਸੰਗਤਾਂ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਵੀਰੇ ਸਤਿ ਸ਼੍ਰੀ ਅਕਾਲ ਤਾਂ ਬੋਲ ਦਿਓ। ਦੇਖੋ ਜੀ, ਇਹ ਵੀ ਦੇਖੋ, ਚਲੋ ਸਿੰਘ ਨੇ ਸਾਡੇ ਪੰਜਾਬ ਦੇ ਨੌਜਵਾਨ ਨੇ, ਤਾਂ ਸਤਿ ਸ਼੍ਰੀ ਅਕਾਲ ਕਿਹਾ ਤਾਂ ਮੁੜ ਕੇ ਉਹਨਾਂ ਕੋਲ ਸਤਿ ਸ਼੍ਰੀ ਅਕਾਲ ਵੀ ਨਹੀਂ ਕਿਹਾ ਜਾ ਰਿਹਾ। ਸੋ ਹੋਰ ਵੀਰ ਭਾਈ ਨੇ ਗੱਲ ਕਰ ਲੈਂਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ ਜੀ, ਮਾੜਾ ਬੰਦ ਹੋਣਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਸੋ ਹੋਰ ਸੰਗਤਾਂ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ ਲੋਕਲ ਹੀ ਹੋ ਜੀ?
ਨਹੀਂ ਨਹੀਂ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਖਾਲਸਾ। ਹਾਂਜੀ, ਚੰਡੀਗੜ੍ਹ ਤੋਂ।
ਕਿੱਥੋਂ ਜੀ, ਲੋਕਲ ਹੋ ਜੀ?
ਹਾਂਜੀ
ਚੰਡੀਗੜ੍ਹ ਤੋਂ ਦਰਸ਼ਨਾਂ ਲਈ ਆਏ ਸੀਗੇ ਜੀ?
ਹਾਂਜੀ ਹਾਂਜੀ।
ਕੀ ਕਹੋਗੇ ਜਿਹੜੇ ਅੱਜ ਦਿਨ ਚੱਲ ਰਹੇ ਨੇ, ਬੜਾ ਤਕਲੀਫ, ਬੜਾ ਦੁੱਖ ਹੁੰਦਾ ਉਹ ਯਾਦ ਕਰਕੇ ਪਲਾਂ ਨੂੰ, ਜਦੋਂ ਨਿੱਕੇ ਸਾਹਿਬਜ਼ਾਦਿਆਂ ਨੇ ਕੌਮ ਦੀ ਖਾਤਰ ਆਪਣੀ ਜਾਨ ਵਾਰਤੀ।
ਬਸ ਮਹਾਰਾਜ ਚਰਨਾਂ ਨਾਲ ਜੋੜੇ ਸੱਚੇ ਪਾਤਸ਼ਾਹ। ਮੈਂ ਕਹਿੰਦੀ ਮਹਾਰਾਜ ਸਭ ਨੂੰ ਸਿੱਖੀ ਸਿਦਕ ਬਖਸ਼ੇ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਮਹਾਰਾਜ, ਸੋਹਣੇ ਹੱਥਾਂ ਨਾਲ ਸੋਹਣੀਆਂ ਅਸੀਸਾਂ ਦੇਣ ਸੰਗਤ ਨੂੰ, ਤਾਂ ਕਿ ਅਸੀਂ ਉਹਨਾਂ ਦੇ ਕਦਮਾਂ ਤੇ ਚੱਲ ਸਕੀਏ, ਸਿਮਰਨ ਕਰੀਏ ਉਹਨਾਂ ਦਾ। ਬਸ ਇਹੀ ਅਰਦਾਸ ਆ।
ਯਾਦ ਆਉਂਦਾ ਉਹ ਸਮਾਂ ਕਿਸ ਤਰ੍ਹਾਂ ਦੇ ਨਾਲ ਠੰਡੇ ਬੁਰਜ ਦੇ ਵਿੱਚ ਨਿੱਕੇ ਬੱਚਿਆਂ ਨੂੰ ਲੈ ਕੇ ਮਾਤਾ ਜੀ ਬੈਠੇ, ਔਰ ਨਾ ਕੋਈ ਖਾਣ ਨੂੰ ਸੀਗਾ, ਨਾ ਤਨ ਦੇ ਉੱਤੇ ਕੋਈ ਗਰਮ ਕੱਪੜਾ ਸੀਗਾ, ਔਰ ਸ਼ੀਤ ਲਹਿਰਾਂ ਚੱਲ ਰਹੀਆਂ ਸੀਗੀਆਂ।
ਹਾਂਜੀ ਹਾਂਜੀ, ਬਿਲਕੁਲ ਮਹਿਸੂਸ ਕਰ ਸਕਦੇ ਹਾਂ। ਅਸੀਂ ਆਪ ਕਹਿੰਦੇ ਹਾਂ ਵੀ ਧੰਨ ਉਹ ਮਾਂ ਸੀਗੇ ਵੀ ਜਿਨ੍ਹਾਂ ਨੇ ਇੰਨਾ ਮਹਾਰਾਜ ਨੇ ਕਸ਼ਟ ਝੱਲਿਆ ਹੈ ਨਾ ਸਾਡੇ ਖਾਤਰ, ਹੈ ਨਾ ਸਾਨੂੰ ਇਸ। ਪਰ ਅਸੀਂ ਕੋਸ਼ਿਸ਼ ਤਾਂ ਕਰਦੇ ਉਹਨਾਂ ਤੇ ਚੱਲਣ ਦੀ। ਸਾਧ ਸੰਗਤ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਮਹਾਰਾਜ ਦੇ ਆਪਾਂ ਕਮ ਸੇ ਕਮ ਉਹਨਾਂ ਦੇ ਅਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਸਕੀਏ।
ਬਿਲਕੁਲ ਸ਼ਹੀਦੀ ਦੇ ਦਿੱਤੀ ਜਿਨ੍ਹਾਂ ਨੇ, ਲੇਕਿਨ ਆਪਣਾ ਧਰਮ ਨਹੀਂ ਬਦਲਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਅਸੀਂ ਕਹਿੰਦੇ ਹਾਂ ਵੀ ਸਾਨੂੰ ਵੀ ਮਹਾਰਾਜ ਇਸ ਤਰ੍ਹਾਂ ਹੀ ਰੱਖਣ, ਹੈ ਨਾ। ਸਾਰੀ ਸੰਗਤ ਨੂੰ ਇਹੀ ਬੇਨਤੀ ਆ ਵੀ ਮਹਾਰਾਜ ਦੇ ਅੱਗੇ ਹਮੇਸ਼ਾ ਸੀਸ ਝੁਕਾਉਂਦੇ ਰਹੀਏ, ਉਹਨਾਂ ਦੇ ਕਦਮਾਂ ਤੇ ਅਸੀਂ ਚੱਲੀਏ, ਕੋਸ਼ਿਸ਼ ਕਰੀਏ ਅਸੀਂ ਚੱਲਣ ਦੀ, ਉਹਨਾਂ ਦੇ ਸਾਨੂੰ ਬਲ ਦੇਣ।
ਮੈਂ ਦੇਖ ਰਿਹਾ ਗੱਲ ਕਰਦੇ ਕਰਦੇ ਕਿਤੇ ਨਾ ਕਿਤੇ ਤੁਹਾਨੂੰ ਉਹ ਦਰਦ, ਬਹੁਤ ਦਰਦ ਹੋ ਰਿਹਾ, ਤੁਹਾਡੀ ਅੱਖਾਂ ਵੀ ਬਹੁਤ ਜ਼ਿਆਦਾ ਭਰ ਆਈ ਆ।
ਹਾਂਜੀ, ਬਸ ਆਹੀ ਆ ਵੀ ਹੁਣ ਮੈਂ ਕੁਛ ਨਹੀਂ ਬੋਲ ਪਾਊਂਗੀ ਕਿਉਂਕਿ।
ਸੋ ਬਿਲਕੁਲ ਹਰ ਅੱਖ ਦੇ ਵਿੱਚ ਜੇਕਰ ਆਪਾਂ ਗੱਲ ਕਰ ਲਈਏ, ਇਹ ਸਮਾਂ ਅਜਿਹਾ ਚੱਲ ਰਿਹਾ, ਹਰ ਅੱਖ ਜਿਹੜੀ ਹੈ ਉਰੇ ਨਮ ਹੋ ਜਾਂਦੀ ਹੈ ਜਦੋਂ ਦਰਸ਼ਨਾਂ ਲਈ ਪਹੁੰਚਦੇ ਹਾਂ, ਕਿਉਂਕਿ ਕਿਹੋ ਜਿਹਾ ਵਕਤ ਰਿਹਾ ਹੋਏਗਾ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਨੀਹਾਂ ਦੇ ਵਿੱਚ, ਉਹ ਵਕਤ ਉਹੀ ਚੱਲ ਰਿਹਾ, ਚਿਣਾ ਦਿੱਤਾ ਗਿਆ। ਸਾ ਸਿੰਘ ਸਾਹਿਬ ਨੇ ਹੋਰ ਗੱਲ ਕਰ ਲੈਂਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਅੱਜ ਉਹੀ ਦਿਨ ਚੱਲ ਰਹੇ ਨੇ ਹਨਾ, ਅੱਜ ਉਹ ਦਰਦ ਇੱਕ ਵਾਰ ਫੇਰ ਮਹਿਸੂਸ ਹੁੰਦਾ ਜੀ?
ਸਤਿਗੁਰੂ ਨੇ ਖੇਡ ਹੀ ਇੱਦਾਂ ਦੀ ਖੇਡੀ ਆ ਕਿ ਸਾਡਾ ਖੂਨ ਠੰਡਾ ਨਾ ਹੋਵੇ ਕਦੀ, ਇਹ ਗਰਮ ਰਵੇ। ਆਜ਼ਾਦੀ ਵਾਸਤੇ ਜੀਆਂ ਜ਼ਰੂਰੀ ਸੀ ਔਰ ਉਹਨਾਂ ਨੇ ਕੰਮ ਕਰਨੇ ਪਏ, ਇਸੇ ਕਰਕੇ ਉਹਨੇ ਆਪਣੇ ਪਰਿਵਾਰ ਦਾ ਬਲੀਦਾਨ ਦਿੱਤਾ ਤਾਂ ਕਿ ਸਾਡਾ ਖੂਨ ਠੰਡਾ ਹੋ ਚੁੱਕਾ ਸੀ ਉਹ ਗਰਮ ਹੋ ਸਕੇ। ਇਸ ਕਰਕੇ ਜ਼ਰੂਰੀ ਸੀ, ਕਰਨਾ ਪੈਣਾ ਸੀ ਮਹਾਰਾਜ ਨੂੰ।
ਕਿੰਨੀ ਵੱਡੀਆਂ ਗੁਰੂ ਸਾਹਿਬ ਨੇ ਕੁਰਬਾਨੀਆਂ ਦਿੱਤੀਆਂ। ਅੱਜ ਆਪਾਂ ਗੱਲ ਕਰੀਏ, ਇੱਕ ਪੰਦਰਾਂ ਮਿੰਟ ਲਈ ਕੋਈ ਆਪਣਾ ਬੱਚਾ ਨਹੀਂ ਛੱਡ ਸਕਦਾ, ਉਹਨਾਂ ਨੇ ਆਪਣੇ ਬੱਚੇ ਵਾਰਤੇ।
ਹਾਂ, ਦੇਖੋ ਗੱਲ ਇਹ ਆ ਕਿ ਜਦੋਂ ਆਪਣਾ ਗੱਲ ਕਰ ਰਹੇ ਸੀ ਆਪਾਂ ਖੂਨ ਦੀ, ਉਹ ਠੰਡਾ ਨੂੰ ਗਰਮ ਕਰਨ ਵਾਸਤੇ ਕੁਰਬਾਨੀਆਂ ਦੇਣੀਆਂ ਜ਼ਰੂਰੀ ਸੀ। ਜੇ ਸਤਿਗੁਰੂ ਜੀ ਇਹ ਕੁਰਬਾਨੀਆਂ ਨਹੀਂ ਕਰਦੇ ਫਿਰ ਸਿੱਖ ਕੱਲ੍ਹ ਕੁਰਬਾਨੀਆਂ ਕਿੱਦਾਂ ਕਰਦੇ? ਕਿਉਂਕਿ ਉਹਨਾਂ ਦੇ ਲਾਏ ਹੋਏ ਬੂਟੇ ਤੋਂ ਬਾਅਦ ਸਿੱਖ ਚਰਖੜੀਆਂ ਦੇ ਚੜ੍ਹ ਕੇ ਛੋਟੇ ਛੋਟੇ ਬੱਚਿਆਂ ਨੂੰ ਗਲਾਂ ਦੇ ਹਾਰ ਪਵਾ ਕੇ ਲਾਹੌਰ ਦੀਆਂ ਜੇਲ੍ਹਾਂ ਦੇ ਵਿੱਚ ਉਹਨਾਂ ਕਟਾਏ, ਸਭ ਕੁਝ ਕੀਤਾ। ਉਹ ਇਸੇ ਕਰਕੇ ਕੀਤਾ ਕਿ ਗੁਰੂ ਕੋਲੋਂ ਉਹ ਸਿੱਖਿਆ ਦਿੱਤੀ ਗਈ ਸਤਿਗੁਰੂ ਨੇ। ਸਭ ਤੋਂ ਪਹਿਲਾਂ ਸਿੱਖਿਆ ਪੰਜਵੇਂ ਪਾਤਸ਼ਾਹ ਨੇ ਆਰੰਭ ਕੀਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਫਿਰ ਉਸੇ ਸਿੱਖਿਆ ਨੂੰ ਨੌਵੇਂ ਪਾਤਸ਼ਾਹ ਨੇ ਦਰੜਾਇਆ, ਦਸਵੇਂ ਪਾਤਸ਼ਾਹ ਨੇ ਫਿਰ ਆਪਣੇ ਬੱਚਿਆਂ ਦਾ ਖੂਨ ਦੇ ਕੇ ਕਿਹਾ ਕਿ ਜੇ ਕੱਲ੍ਹ ਨੂੰ ਤੁਹਾਨੂੰ ਆਪਣੀ ਧਰਮ ਦੀ ਖਾਤਰ ਜੇ ਪਰਿਵਾਰ ਵੀ ਵਾਰਨਾ ਪੈ ਜਾਵੇ ਤਾਂ ਕੋਈ ਵੱਡੀ ਗੱਲ ਨਹੀਂ, ਵਾਰ ਦਿਓ।
ਸੋ ਬਿਲਕੁਲ ਅ, ਕਿੰਨੀ ਵੱਡੀ ਕੁਰਬਾਨੀ ਹੈ ਗੁਰੂ ਸਾਹਿਬ ਦੀ, ਜਿਨ੍ਹਾਂ ਨੇ ਆਪਣੇ ਚਾਰੋਂ ਪੁੱਤ ਦੇਖੋ ਅ, ਕੌਮ ਦੀ ਖਾਤਰ ਅ, ਵਾਰ ਦਿੱਤੇ। ਸੋ ਹੋਰ ਅ, ਸੰਗਤਾਂ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਇੱਕ ਅਜਿਹਾ ਮਾਹੌਲ, ਇੱਕ ਇਹ ਸਥਾਨ ਹੀ ਐਸਾ ਹੈ ਜਿੱਥੇ ਆ ਕੇ ਬੰਦੇ ਦੀ ਨਾ ਅੱਖ ਭਰ ਜਾਂਦੀ ਹੈ, ਕਿਉਂਕਿ ਬੜੀ ਵੱਡੀਆਂ ਕੁਰਬਾਨੀਆਂ, ਉਹ ਵਕਤ। ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਉਹ ਵਕਤ ਅਜਿਹਾ ਰਹੇਗਾ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਸ ਤਰ੍ਹਾਂ ਨਾਲ ਦੇਖਦੇ ਹੋ ਕੁਰਬਾਨੀ ਨਿੱਕੇ ਬੱਚਿਆਂ ਦੀ?
ਇਹ ਤਾਂ ਬਹੁਤ ਵੱਡੀ ਗੱਲ ਏ। ਅੱਜ ਕੱਲ੍ਹ ਪਿਛਲੇ ਜ਼ਮਾਨੇ ਦਾ, ਅੱਜ ਕੱਲ੍ਹ ਦੇ ਬੱਚੇ ਵੇਖ ਲਓ ਤੇ ਪਿਛਲੇ ਵੇਖ ਲਓ, ਬਟ ਇਹ ਵੀ ਇਹਨਾਂ ਵਰਗੀ ਸ਼ਹਾਦਤ ਕੋਈ ਦੇ ਨਹੀਂ ਸਕਦਾ। ਜੋ ਇਹਨਾਂ ਨੇ ਕੀਤਾ, ਗੁਰੂ ਸਾਹਿਬ ਨੇ ਕੀਤਾ, ਉਹਨਾਂ ਦੇ ਬੱਚਿਆਂ ਨੇ ਕੀਤਾ, ਕੋਈ ਵੀ ਨਹੀਂ ਕਰ ਸਕਦਾ। ਇਹ ਲਾਸਾਨੀ ਸ਼ਹਾਦਤ ਕਦੇ ਵੀ ਭੁੱਲੀ ਨਹੀਂ ਜਾ ਸਕਦੀ, ਨਾ ਭੁੱਲਣ ਯੋਗ ਹੈਗੀ ਏ। ਅਸੀਂ ਤਾਂ ਇਹੀ ਕਰਦੇ ਹਾਂ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਟਾਈਮ ਕੱਢ ਕੇ ਜ਼ਰੂਰ ਇੱਥੇ ਇੱਕ ਵਾਰੀ ਜ਼ਰੂਰ ਲੈ ਕੇ ਆਓ।
ਆਪਾਂ ਆਪਾਂ ਆਪਣੇ ਬੱਚੇ ਨੂੰ ਇੱਕ ਘੰਟੇ ਲਈ ਆਪਣੇ ਤੋਂ ਦੂਰ ਨਹੀਂ ਹੋਣ ਦਿੰਦੇ, ਉਹਨਾਂ ਨੇ ਬੱਚੇ ਵਾਰਤੇ।
ਹਾਂਜੀ ਹਾਂਜੀ, ਉਹੀ ਤਾਂ ਗੱਲ ਹੁਣ ਬਿਲਕੁਲ ਨਾਲ ਨਾਲ ਆ ਰਹੇ ਨੇ, ਵੇਖ ਕੇ ਲਿਆ ਰਹੇ ਆ ਵੀ ਕਿਤੇ ਇੱਧਰ ਉੱਧਰ ਨਾ ਹੋ ਜੇ, ਬਟ ਉਹਨਾਂ ਵਰਗੀ ਰੀਸ ਕੋਈ ਨਹੀਂ ਕਰ ਸਕਦਾ। ਜੋ ਉਹਨਾਂ ਨੇ ਕੀਤਾ ਕੋਈ ਵੀ ਨਹੀਂ ਕਰ ਸਕਦਾ। ਅਸੀਂ ਤਾਂ ਉਹਨਾਂ ਦੇ ਪਾਸ ਵੀ ਨਹੀਂ ਹੈਗੇ।
ਕਿਹੋ ਜਿਹੇ ਵਕਤ ਰਹੇਂਗੇ, ਆਪਾਂ ਬੱਚੇ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਆਪਾਂ ਤੁਸੀਂ ਜੈਕਟਾਂ ਪਾਈਆਂ, ਇੰਨੇ ਕੱਪੜੇ ਪਾਏ ਹੈ, ਸ਼ਾਲ ਪਾਈ ਹੈ, ਪਰ ਲੇਕਿਨ ਕਿਆ ਵਕਤ ਰਿਹਾ ਹੋਏਗਾ ਠੰਡੇ ਬੁਰਜ ਦੇ ਵਿੱਚ, ਜਿੱਥੇ ਇੰਨੀ ਠੰਡ ਦੇ ਵਿੱਚ ਸ਼ੀਤ ਲਹਿਰਾਂ ਚੱਲ ਰਹੀਆਂ, ਪਿੱਛੇ ਨਦੀ ਸੀਗੀ, ਉਸ ਥਾਂ ਤੇ ਰਾਤਾਂ ਕੱਟਣੀਆਂ ਕਿਤੇ ਆਸਾਨ ਸੀ ਜੀ?
ਬਹੁਤ ਔਖਾ ਕੰਮ ਹੋਏਗਾ ਜੀ, ਬਹੁਤ ਔਖਾ। ਉਹ ਤਾਂ ਉਹੀ ਜਾਣਦੇ ਨੇ ਜਿਨ੍ਹਾਂ ਦੇ ਨਾਲ ਬੀਤੀ ਏ। ਸਾਡੇ ਵਰਗੇ ਤਾਂ ਕੀ ਇਸ ਬਾਰੇ ਕਹਿ ਸਕਦੇ ਨੇ, ਪਰ ਉਹਨਾਂ ਦੀ ਮਹਾਨਤਾ ਨੂੰ ਕੋਈ ਨਿੰਦਣਯੋਗ ਵੀ ਨਹੀਂ ਕਹਿ ਸਕਦਾ, ਭੁੱਲਣਯੋਗ ਵੀ ਨਹੀਂ ਕਹਿ ਸਕਦਾ। ਜੋ ਉਹਨਾਂ ਨੇ ਕਰ ਲਿਆ ਉਹ ਕੋਈ ਵੀ ਨਹੀਂ ਕਰ ਸਕਦਾ।
ਸੋ ਬਿਲਕੁਲ ਬੜੀ ਵੱਡੀਆਂ ਅ, ਕੁਰਬਾਨੀਆਂ ਨੇ। ਦੇਖੋ ਛੋਟੇ ਬੱਚੇ ਜਿਹੜੇ ਨਿੱਕੀ ਨਿੱਕੀ ਉਮਰ ਦੇ, ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਨੂੰ ਇਸ ਥਾਂ ਤੇ, ਉਸ ਥਾਂ ਤੇ ਬਿਲਕੁਲ ਅਸੀਂ ਬਾਹਰ ਖੜ੍ਹੇ ਹਾਂ ਜਿਸ ਥਾਂ ਤੇ ਅ, ਜ਼ਿੰਦਾ ਜਿਹੜਾ ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ। ਧਰਮ ਦੀ ਖਾਤਰ ਉਹਨਾਂ ਨੇ ਆਪਣੀ ਜਾਨ ਵਾਰ ਦਿੱਤੀ, ਲੇਕਿਨ ਧਰਮ ਨਹੀਂ ਬਦਲਿਆ। ਸੋ ਬੋਲਪੁਰ ਟੀਵੀ ਲਈ ਫਤਿਹਗੜ੍ਹ ਸਾਹਿਬ ਤੋਂ sonu wadhwa.